ਅੱਜ ਅਸੀਂ ਗੁਰੂ ਕੇ ਮਹਿਲ ਸੰਗਤਾਂ ਆਈਆਂ ਨੇ ਬਾਹਰੋਂ, ਉਹਨਾਂ ਦੇ ਦਰਸ਼ਨ ਕਰਨ ਆਏ ਆ।
ਦਾਨ ਬਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਨਾਨਾ ਸਿਰ ਦਾਨ, ਨਾਮ ਦਾਨ, ਸ੍ਰੀ Amritsar ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ।
ਤਿਲਕ ਜੰਝੂ ਕਾ ਸਭ ਸਾਕਾ, ਕੀਨੋ ਬਡੋ ਕਰੂ ਮਹਿ ਸਾਕਾ।
ਟਰਸਟ, ਕ੍ਰਿਸ਼ਨ ਭਗਵਾਨ ਦੇ ਟਰਸਟ ਦੇ ਮੰਦਰ ਨੇ। ਇਸੇ ਤਰੀਕੇ ਜਲੰਧਰ ਦੇ ਵਿੱਚ ਮੈਂ ਸਮਝਦਾ ਹਰ ਜਗ੍ਹਾ ਵੱਡੇ ਸਵਾਗਤ ਹੋਏ ਨੇ। ਮੈਨੂੰ ਇਸ ਗੱਲ ਦਾ ਮਾਣ ਹੈ, ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਜਨੇਊ ਲਈ ਆਪਣੀ ਸ਼ਹਾਦਤ ਦਿੱਤੀ ਸੀ ਔਰ ਅੱਜ ਤਿਲਕ ਜਨੇਊ ਪਹਿਨਣ ਵਾਲੇ ਬਾਹਰ ਆ ਕੇ ਉਹਨਾਂ ਦਾ ਗੁਣਗਾਨ ਕਰ ਰਹੇ ਨੇ, ਉਹਨਾਂ ਦਾ ਧੰਨਵਾਦ ਕਰ ਰਹੇ ਨੇ। ਇਹ ਯਾਤਰਾ 'ਚ ਮੇਰੇ ਤੋਂ ਵੱਡੀ ਉਮਰ ਦੇ ਵੀ ਸੀਗੇ। ਅਸੀਂ ਸੁਨੇਹਾ ਦਿੰਦੇ ਆਏ ਹਾਂ ਨਸ਼ੇ ਛੱਡਣ ਦਾ, ਇਨਵਾਇਰਮੈਂਟ ਦਾ, ਦਸਤਾਰ ਆਪਣੀ ਸੰਭਾਲਣ ਦਾ, ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦਾ। ਉਹ ਸੁਨੇਹਾ ਮੈਨੂੰ ਲੱਗਦਾ ਉਹ ਕਾਮਯਾਬ ਹੋਇਆ। ਸ਼ੁਕਰਾਨੇ ਦੀ ਅਰਦਾਸ ਹੋਈ ਹੈ। ਮੇਰੇ ਸਿਰ ਤੋਂ ਬਹੁਤ ਵੱਡਾ ਭਾਰ ਉਤਰਿਆ। ਗੁਰੂ ਨੇ ਮੇਰੇ ਤੋਂ ਸੇਵਾ ਲਈ ਹੈ, ਮੈਂ ਇਸ ਕਾਬਲ ਨਹੀਂ ਸੀਗਾ ਔਰ ਜੋ ਮਾਣ ਬਖਸ਼ਿਆ ਮੈਂ ਉਹਦਾ ਦੇਣਾ ਨਹੀਂ ਦੇ ਸਕਦਾ।
ਤਿੰਨ ਸੌ ਪੰਜਾਹ ਦਿਨ ਮਨਾਇਆ ਜਾ ਰਿਹਾ, ਦਿਹਾੜਾ ਮਨਾਇਆ, ਗੁਰਪੁਰਬ ਮਨਾਇਆ ਜਾ ਰਿਹਾ, ਇਸ ਬਾਰੇ ਕੀ ਮੈਸੇਜ ਆ?
ਮੇਰਾ ਨਾਮ ਮਨਜੀਤ ਸਿੰਘ GK, former president Delhi Gurdwara Committee, vice president, senior vice president, Cycling Federation of India. ਅਸੀਂ ਇਹ ਯਾਤਰਾ ਸੀਸਗੰਜ ਸਾਹਿਬ ਤੋਂ ਸ਼ੁਰੂ ਕਰਕੇ ਸ਼ਹੀਦੀ ਸਥਾਨ ਤੋਂ ਜਨਮ ਸਥਾਨ ਤੇ ਆਏ ਸੀਗੇ। ਗੁਰੂ ਦੀ ਕਿਰਪਾ ਹੋਈ ਹੈ, ਅਸੀਂ ਪੂਰੀ ਕਰ ਸਕੇ ਹਾਂ। ਬੜੀ ਕਠਿਨ ਯਾਤਰਾ ਹੈ ਸਾਈਕਲਿਸਟ ਵਾਸਤੇ ਔਰ ਮੇਰੀ ਉਮਰ ਔਰ ਮੇਰੇ ਵਜਨ ਔਰ ਮੇਰੇ ਤੋਂ ਵੱਡੀ ਉਮਰ ਦੇ ਵੀ ਸੀਗੇ। ਸਾਡੇ ਨਾਲ ਇੱਕ ਬੀਬੀ ਹੈ ਹੇਮਲਤਾ, ਹਿੰਦੂ ਪਰਿਵਾਰ ਤੋਂ ਹੈ। ਪੰਜ ਸੱਤ ਹਿੰਦੂ ਪਰਿਵਾਰ ਦੇ ਲੋਕ ਸਾਡੇ ਨਾਲ ਆਏ ਨੇ। ਜੋ ਸੋਚ ਕੇ ਅਸੀਂ ਕਿਹਾ ਸੀ ਕਿ ਅਸੀਂ ਸਾਂਝੀਵਾਲਤਾ ਦਾ ਮੈਸੇਜ ਦਈਏ, ਮੰਦਰ ਕਮੇਟੀਆਂ ਲੈ ਲਈਏ, ਭਾਵੇਂ ਉਹ ਜਲੰਧਰ, ਭਾਵੇਂ ਉਹ ਲੁਧਿਆਣਾ, ਇੱਥੇ ਦੁਰਗਿਆਣਾ ਮੰਦਰ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਤੁਰੇ ਨੇ। ਮੈਂ ਸਮਝਦਾ ਉਹਨਾਂ ਨੇ ਜੀ ਆਇਆਂ ਆਖਿਆ।
ਇਹ ਜਿੱਥੇ ਧਾਰਮਿਕ ਸੁਨੇਹਾ, ਔਰੰਗਜ਼ੇਬ ਦੀ ਸੋਚ ਸੀ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਕੱਟ ਮੈਂ ਕੇ ਮੈਂ ਲਾਲ ਕਿਲੇ ਟੰਗਾਂਗਾ, ਦੁਨੀਆ ਨੂੰ ਦਿਖਾਵਾਂਗਾ। ਉਦੋਂ ਵੀ ਉੱਥੇ ਜਾਗਦੀ ਜ਼ਮੀਰ ਵਾਲੇ ਸਿੱਖ ਰਹਿੰਦੇ ਸੀ, ਜਿਨ੍ਹਾਂ ਨੇ ਔਰੰਗਜ਼ੇਬ ਦੇ ਨੱਕ ਥੱਲੋਂ ਗੁਰੂ ਮਹਾਰਾਜ ਦਾ ਸੀਸ ਵੀ ਸਾਂਭਿਆ, ਧੜ ਵੀ ਸਾਂਭਿਆ, ਭਾਈ ਜੈਤਾ, ਲੱਖੀ ਸ਼ਾਹ ਵਣਜਾਰਾ ਹੋਣਾਂ ਨੇ। ਮੈਂ ਸਮਝਦਾ ਵਾਂ ਅੱਜ ਵੀ ਜਿਹੜੀ ਅਸੀਂ ਜ਼ਮੀਰ ਆ ਉਹ ਜਗਾਉਣ ਆਏ ਹਾਂ, ਇਹ ਜ਼ਮੀਰ ਸਾਡੇ ਆਖੇ ਨਹੀਂ ਜਗਣੀ, ਗੁਰੂ ਦੇ ਸ਼ਬਦ ਨਾਲ ਜਗਣੀ ਹੈ। ਗੁਰੂ ਦਸਮ ਪਿਤਾ ਨੇ, ਗੁਰੂ ਨਾਨਕ ਸਾਹਿਬ ਨੇ ਆਖਿਆ ਸੀ, ਗੁਰੂ ਨਾਨਕ ਸਾਹਿਬ ਨੇ ਆਖਿਆ ਸੀ, ਜਿਉ ਤਿਉ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਫਿਰ ਐਸੀ ਵਿਉਂਤ ਬਣੀ ਕਿ ਸਿਰ ਸਿਰ ਵੀ ਤਲੀ ਤੇ ਰੱਖੇ ਗਏ ਨੇ ਬਾਬਾ ਦੀਪ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ, ਬੰਦ ਬੰਦ ਵੀ ਕਟਾਏ ਗਏ ਨੇ, ਆਰੇ ਵੀ ਚਲਵਾਏ ਗਏ ਨੇ। ਮੈਂ ਸਮਝਦਾ ਵਾਂ ਕਿ ਇਹ ਬਹੁਤ ਵੱਡੀ ਦੇਣ ਸੀ ਗੁਰੂ ਦੀ ਕਿ ਅੱਜ ਆਜ਼ਾਦ ਹਿੰਦੁਸਤਾਨ 'ਚ ਤੁਸੀਂ ਸਾਹ ਲੈ ਰਹੇ ਹੋ ਔਰ ਅਸੀਂ ਐਨਵਾਇਰਮੈਂਟ, ਅਸੀਂ ਸਿਹਤ, ਅਸੀਂ ਦਸਤਾਰ ਦਾ ਸੁਨੇਹਾ ਦਿੰਦੇ ਹੋਏ ਪਿੰਡਾਂ ਪਿੰਡਾਂ, ਸ਼ਹਿਰ ਸ਼ਹਿਰ, ਗਲੀ ਗਲੀ ਨਿਕਲੇ ਹਾਂ।
ਬਹੁਤ ਵਧੀਆ ਜੀ। ਅੱਜ ਇਹ ਜੋ ਮੈਸੇਜ ਦੇ ਰਹੇ ਆ, ਆਪਾਂ ਆਰੰਭ ਕੀਤਾ ਸਾਈਕਲ ਯਾਤਰਾ ਅੱਜ ਪੰਦਰਾਂ ਤਰੀਕ ਤੋਂ ਆਰੰਭ ਕੀਤਾ ਸੀ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਜੀ। ਆਪਾਂ ਜਦੋਂ ਇੱਕ ਗੁਰੂ ਦਾ ਸਿੱਖ ਬਣ ਗਏ, ਕਹਿੰਦੇ ਸਾਡਾ ਗੁਰੂ ਦੇ ਚਰਨੀ ਲੱਗ ਗਏ, ਜਦੋਂ ਸਿੱਖ ਆਪਾਂ ਬਣ ਗਏ ਤੇ ਸਾਡੇ ਚ ਵਿੱਚ ਉਹ ਕਿਉਂ ਆ ਰਿਹਾ ਮਨ 'ਚ ਵੀ ਇਹ ਫਲਾਨਾ, ਇਹ ਸੰਧੂ ਆ, ਗਿੱਲ ਆ ਜਾਂ ਫਲਾਨਾ ਆ, ਉਹ ਕਿਉਂ ਆ ਰਿਹਾ? ਇਹ ਨਹੀਂ ਹੋਣਾ ਚਾਹੀਦਾ। ਗੁਰੂ ਦਾ ਸਿੱਖ ਜਿਹੜਾ ਇਹਦੇ 'ਚ ਨਹੀਂ ਹੋਣਾ ਚਾਹੀਦਾ।
ਦੇਖੋ, ਇਹ ਯਾਤਰਾ ਇਹ ਇਹ ਯਾਤਰਾ ਜਿਹੜੀ ਸਮਰਪਿਤ ਹੈ ਨਾ, ਜਿੱਥੇ ਉਹ ਸ਼ਹੀਦਾਂ ਨੂੰ ਜਿਹੜੇ ਗੁਰੂ ਸਾਹਿਬ ਨਾਲ ਹੋਏ ਸੀ, ਗੁਰੂ ਸਾਹਿਬ ਨੂੰ ਉੱਥੇ ਦੋਵੇਂ ਮਾਤਾਵਾਂ ਨੂੰ, ਮਾਤਾ ਨਾਨਕੀ ਨੂੰ ਵੀ ਤੇ ਮਾਤਾ ਗੁਜਰੀ ਨੂੰ ਵੀ। ਇਸ ਤੋਂ ਇਲਾਵਾ ਇਹ ਯਾਤਰਾ ਸਮਰਪਿਤ ਹੈ ਭਾਈ ਭਾਈ ਜੈਤਾ ਨੂੰ, ਇਹ ਸਮਰਪਿਤ ਹੈ ਲੱਖੀ ਸ਼ਾਹ ਵਣਜਾਰੇ ਨੂੰ, ਇਹ ਸਮਰਪਿਤ ਹੈ ਮੱਖਣ ਸ਼ਾਹ ਲੁਬਾਣੇ ਨੂੰ। ਮੈਂ ਸਮਝਦਾ ਇਹ ਫੁਲਵਾੜੀ ਜਿਹੜੀ ਗੁਰੂ ਨਾਨਕ ਨੇ ਸਾਜੀ ਸੀ, ਆਪਾਂ ਨੂੰ ਖੇਰੂ ਖੇਰੂ ਕੀਤਾ ਜੀ ਤੁਹਾਡਾ ਸਵਾਲ ਹੈ, ਅਸੀਂ ਉਸ ਫੁਲਵਾੜੀ ਨੂੰ ਵਾਪਸ ਇਕੱਠਿਆਂ ਕੀਤਾ। ਅਸੀਂ ਖਾਲੀ ਉਹ ਫੁਲਵਾੜੀ ਨਹੀਂ ਇਕੱਠੀ ਕੀਤੀ, ਅਸੀਂ ਦੂਜੇ ਧਰਮਾਂ ਦੇ ਲੋਕਾਂ ਨੂੰ ਵੀ ਇਕੱਠਾ ਕੀਤਾ, ਜਿੱਥੇ ਗੁਰੂ ਨਾਨਕ ਚਾਲੀ ਹਜ਼ਾਰ ਮੀਲ ਤੁਰ ਕੇ ਕਦੀ ਕਾਸ਼ੀ ਵਿਸ਼ਵਨਾਥ ਗਏ ਨੇ, ਕਦੀ ਉਹ ਹਰਿਦੁਆਰ ਗਏ ਨੇ, ਕਦੀ ਉਹ ਜਿੱਥੇ ਆਰਤੀ ਪੜ੍ਹੀ ਸੀ ਪੁਰੀ ਉੱਥੇ ਗਏ ਨੇ, ਔਰ ਜਾਂ ਉਹ ਮੱਕੇ ਮਦੀਨੇ ਗਏ ਨੇ। ਔਰ ਰਿਸਰਚ ਹੋ ਰਹੀ ਹੈ ਕਿ ਸ਼ਾਇਦ ਗੁਰੂ ਸਾਹਿਬ ਵੈਟੀਕਨ ਵੀ ਗਏ ਸੀ, ਰੋਮ ਵੀ ਗਏ ਸੀਗੇ। ਸੋ ਮੈਂ ਸਮਝਦਾ ਜੋ ਗੁਰੂ ਸਾਹਿਬ ਦਾ ਸੁਨੇਹਾ ਅਸੀਂ ਉਹੀ ਦੇ ਰਹੇ ਹਾਂ।
ਸਰ ਜੀ, ਇੱਕ ਮੈਸੇਜ ਦੇ ਕੇ ਜਾਓ ਅੱਜ ਕਿ ਜਿਹੜਾ ਜਾਤ ਬਰਾਤ ਨੂੰ ਉੱਠ ਕੇ ਗੁਰੂ ਸਾਹਿਬ ਦਾ ਸਿੱਖ ਹੈ, ਸਭ ਤੋਂ ਪਿਆਰਾ ਗੁਰੂ ਸਾਹਿਬ ਸਿੱਖ ਦਾ ਇਨਸਾਨੀਅਤ ਹੈ, ਜਿਹਦਾ ਇਨਸਾਨੀਅਤ ਆ ਉਹ ਅੱਜ ਇਨਸਾਨੀਅਤ ਦੇ ਕੇ ਜਾਓ ਵੀ ਇੱਕ ਆਪਾਂ ਇਨਸਾਨ ਆ ਔਰ ਕੋਈ ਜਾਤ ਬਰਾਦਰੀ ਨਹੀਂ। ਇਹਦੇ ਬਾਰੇ ਕੀ ਕਹਿਣਾ?
ਮੇਰਾ ਬਿਲਕੁਲ ਇਸ 'ਤੇ ਪੱਕਾ ਨਿਸ਼ਚਾ ਵਿਸ਼ਵਾਸ ਹੈ ਔਰ ਇਹ ਯਾਤਰਾ ਵੀ ਇਸੇ ਲਈ ਹੋਈ ਹੈ ਕਿ ਅਸੀਂ ਜ- ਜਾਤਾਂ, ਬਰਾਦਰੀਆਂ, ਧਰਮ ਦੀਆਂ ਦੀਵਾਰਾਂ, ਇਹ ਸਾਰੀਆਂ ਨੂੰ ਖਤਮ ਕਰੀਏ। ਗੁਰੂ ਨੇ ਇਹੀ ਸੁਨੇਹਾ ਦਿੱਤਾ ਸੀ। ਜੇ ਆਪਾਂ ਜਾਤਾਂ ਬਰਾਦਰੀਆਂ ਚ ਹੈਗੇ ਹਾਂ ਤੇ ਫਿਰ ਆਪਾਂ ਸਿੱਖ ਨਹੀਂ ਹੈਗੇ, ਫਿਰ ਕੁਝ ਹੋਰ ਆਪਣਾ ਨਾਂ ਰੱਖ ਲਈਏ। ਗੁਰੂ ਮਹਾਰਾਜ ਮਿਹਰ ਰੱਖਣ, ਸਭ ਤੇ ਚੜ੍ਹਦੀ ਕਲਾ ਰੱਖਣ।
ਬਹੁਤ ਸਤਿਕਾਰਯੋਗ ਹੈ ਜਿਹੜੇ ਅੱਜ ਦਿੱਲੀ ਤੋਂ ਚੱਲ ਗਏ, ਪੰਦਰਾਂ ਦਿਨ ਹੋ ਗਏ ਯਾਤਰਾ ਆਰੰਭ ਕੀਤੀ ਨੂੰ। ਔਰ ਸਭ ਤੋਂ ਇੱਕ ਮੈਸੇਜ ਆ, ਜਦੋਂ ਗੁਰੂ ਸਾਹਿਬ ਦੇ ਚਰਨੀ ਲੱਗ ਗਿਆ, ਇੱਕ ਸਿੱਖ ਬਣ ਗਿਆ, ਗੁਰੂ ਦਾ ਕੋਈ ਧਰਮ ਨਹੀਂ ਰਹਿ ਜਾਂਦਾ, ਇੱਕ ਸਿੱਖ ਹੈ, ਇਨਸਾਨ ਹੈ। ਇਹ ਮੈਸੇਜ ਦੇ ਕੇ ਚੱਲੇ। ਅੱਜ ਜੋ ਯਾਤਰਾ ਕੀਤੀ ਆ, ਜਗ੍ਹਾ ਜਗ੍ਹਾ ਪੜਾਅ ਕੀਤੇ ਆ ਔਰ ਸਾਰੇ ਥਾਂ ਮੈਸੇਜ ਕਿਹਾ ਵੀ ਗੁਰੂ ਦਾ ਜਿਹੜਾ ਸਿੱਖ ਆ, ਉਹ ਗੁਰੂ ਦਾ ਪਿਆਰਾ ਸਿੱਖ ਆ। ਪਰ ਜੋ ਹੰਕਾਰੀ ਆ, ਉਹਨਾਂ ਨੂੰ ਆਪਣਾ ਹੰਕਾਰ ਮਨ ਚੋਂ ਕ੍ਰੋਧ ਜਿਹੜਾ ਛੱਡਣਾ ਚਾਹੀਦਾ। ਜੋ ਆ ਛੱਡਦੇ ਆ ਜੀ, ਮੈਂ ਫਲਾਨਾ ਆ, ਮੈਂ ਮੱਕੜਿਆ ਜੀ, ਮੈਂ ਸੰਧੂ ਆ ਜੀ, ਮੈਂ ਗਿੱਲ ਆ, ਕੋਈ ਨਹੀਂ ਹੋਣਾ ਚਾਹੀਦਾ, ਨਾ ਕੋਈ ਜਾਤ ਨਾ ਬਰਾਦਰੀ। ਗੁਰੂ ਸਾਹਿਬ ਦਾ ਸਿੱਖ ਆ ਜੋ ਅੱਜ ਲੈ ਕੇ ਯਾਤਰਾ, ਜੋ ਅੱਜ ਦਾ ਸਭ ਸ਼ੁਭ ਸੰਦੇਸ਼ ਆ ਔਰ ਮੈਸੇਜ ਆ ਸਿੱਖ ਕੌਮ ਨੂੰ, ਸਾਰੇ ਸੰਸਾਰ ਨੂੰ ਦੇ ਰਿਹਾ, ਜਿੱਥੇ ਵਸਦੇ ਪੰਜਾਬੀਆਂ ਨੂੰ, ਪੰਜਾਬੀਆਂ ਦਾ ਮਾਣ ਵਧਾਉਣ ਲਈ ਜਿਹੜਾ ਅੱਜ ਦਾ ਇੱਕ ਮੈਸੇਜ ਦਿੱਤਾ ਹੈ, ਸਭ ਤੋਂ ਵੱਡਾ ਹੈ ਸਰਦਾਰ ਜੇ ਕੇ ਮਨਜੀਤ ਸਿੰਘ ਜੀ ਵੱਲੋਂ।